ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਮਰਨ ਮਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪ੍ਰਵਾਨ। ਅੱਜ ਆਪਾਂ ਕੌਮ ਦੇ ਮਹਾਨ ਜਰਨੈਲ, ਮਹਾਨ ਸ਼ਹੀਦ, ਮਹਾਨ ਸੂਝਵਾਨ, ਨੀਤੀਵਾਨ, ਨਿਧੜਕ, ਨਿਸ਼ਕਾਮ ਸੇਵਕ bhaisatpalsinghdhillon ਹੁਣਾਂ ਦੀ ਬਰਸੀ ਦੇ ਵਿੱਚ ਬਰਸੀ ਨੂੰ ਮਨਾਉਂਦਿਆਂ ਇਕੱਤਰ ਹੋਏ ਹਾਂ। ਸੋ ਆਓ ਆਪਾਂ ਸਭ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਲਵਾਈਏ, ਫਤਿਹ ਬੁਲਾਇਓ ਪਿਆਰ ਸਤਿਕਾਰ ਨਾਲ, ਕੋਈ ਮੁਖ ਵਾਂਝਾ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਸਾਡੀ ਜੋ ਸਧਾਰਨ ਬੋਲ ਚਾਲ ਹੈ, ਲੋਕ ਲੱਜਿਆ, ਸਾਨੂੰ ਕਿਸੇ ਵੀ ਵਿਅਕਤੀ ਨਾਲ, ਪ੍ਰਾਣੀ ਨਾਲ, ਸ਼ਖਸੀਅਤ ਨਾਲ ਮਿਲ ਮਿਲ ਕੇ, ਵਰਤ ਕੇ ਤੇ ਪਰਖ ਕੇ ਪਤਾ ਲੱਗਦਾ ਵੀ ਇਹ ਭਲਾ ਪੁਰਸ਼ ਕਿਹੋ ਜਿਹਾ। ਸੋ ਅਸੀਂ ਆਪ ਦੇ ਵੱਡੇ ਵੀਰ ਭਾਈ ਸਤਪਾਲ ਸਿੰਘ ਉਹਨਾਂ ਦੀ ਸੰਗਤ ਕੀਤੀ ਹੈ। ਉਹਨਾਂ ਦੀ ਸਿੱਖਿਆ ਸੇਧ ਸਦਕਾ, ਉਹਨਾਂ ਦੀ ਵਿਚਾਰਧਾਰਾ ਸਦਕਾ ਅੱਜ ਅਸੀਂ ਜਿੱਥੇ ਮਰਜ਼ੀ ਸੰਗਤ ਦੇ ਵਿੱਚ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬਾਂਹ ਖੜੀ ਕਰਕੇ ਸਾਡੇ ਤੋਂ ਕਹਾ ਸਕਦੇ ਹੋ। ਕੋਈ ਵੀ ਪ੍ਰਾਣੀ ਉੱਠ ਕੇ ਕੋਈ ਇਹ ਗੱਲ ਕਹੇ ਵੀ ਇਸ ਗਰੁੱਪ ਦੇ ਬੰਦਿਆਂ ਨੇ, ਖਾਸ ਕਰਕੇ ਮੈਂ ਇਸ ਗੱਲ ਦੀ ਗਵਾਹੀ ਦੇਣ ਲਈ ਦਿੰਦਾ ਵੀ ਇਹਨਾਂ ਨੇ ਇਹ ਮਾੜਾ ਕੰਮ ਕੀਤਾ ਤੇ ਉਹਦੀ ਸਫਾਈ ਮੈਂ ਦਊਂਗਾ। ਸੋ ਇਹ ਇਹਨਾਂ ਦੀ ਵਡਮੁੱਲੀ ਸੇਧ ਸੀ, ਸਿੱਖਿਆ ਉਪਦੇਸ਼ ਸੀ, ਜਿਨ੍ਹਾਂ ਸਦਕਾ ਅਸੀਂ ਜਿੰਨਾ ਚਿਰ ਮਹਾਰਾਜ ਨੇ ਹੁਕਮ ਬਖਸ਼ਿਆ, ਸੇਵਾ ਬਖਸ਼ੀ, ਸੰਘਰਸ਼ ਕੀਤਾ। ਭਾਵੇਂ ਕਿ ਉਹਨਾਂ ਨੂੰ ਸਮਾਂ ਥੋੜਾ ਮਿਲਿਆ ਪਰ ਕੁਝ ਗੱਲਾਂ ਕਹੀਆਂ, ਭਾਵੇਂ ਦੁਸ਼ਮਣ ਵੀ ਕਹੇ, ਉਹ ਵੀ ਤੁਹਾਡੇ ਲਈ ਮਿਸਾਲ ਬਣ ਜਾਂਦੀਆਂ, ਯਾਦ ਬਣ ਜਾਂਦੀਆਂ। ਮੇਰਾ ਕਹਿਣ ਤੋਂ ਭਾਵ ਹੈ, ਜਿਸ ਦਿਨ ਭਾਈ ਸਤਪਾਲ ਸਿੰਘ ਹੋਣਾਂ ਨੂੰ 14 ਸਤੰਬਰ ਨੂੰ ਜਲੰਧਰ ਵਿਖੇ ਕੈਟਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਸੀ ਤੇ ਸਾਡੇ ਇਲਾਕੇ ਦੇ ਐਮਐਲਏ ਜਥੇਦਾਰ ਕੁਲਦੀਪ ਸਿੰਘ ਵਡਾਲੇ ਨੇ ਉਸ ਸਮੇਂ ਦੇ ਮੌਜੂਦਾ ਐਸਐਸਪੀ ਸੁਰੇਸ਼ ਅਰੋੜਾ, ਜੋ ਕਿ ਬਾਅਦ ਦੇ ਵਿੱਚ ਡੀਜੀਪੀ ਜਾ ਕੇ ਬਣੇ ਆ, ਉਹਨਾਂ ਨੂੰ ਇਹ ਗੱਲ ਪੁੱਛੀ ਸੀ ਜਾਂ ਕਹੀ ਸੀ ਕਹਿ ਲਓ, ਪੁੱਛੀ ਸੀ ਕਹਿ ਲਓ, ਵੀ ਭਾਈ ਤਾਂ ਇਹ ਤਾਂ ਹਲੇ ਥੋੜਾ ਚਿਰ ਬਾਹਰੋਂ ਆਇਆ ਜਾਂ ਜੇਲ੍ਹ ਤੋਂ ਆਇਆ, ਵੀ ਇਹਦਾ ਕੋਈ ਗੱਲ ਤਾਂ ਹੈ ਨਹੀਂ ਸੀ, ਵੀ ਇਹਨੂੰ ਇਦਾਂ ਤੁਸੀਂ ਕਿਉਂ ਕਰਤਾ? ਉਹ ਕਹਿੰਦਾ ਭਾਈ ਇਹ ਖਾੜਕੂ ਭਾਵੇਂ ਨਹੀਂ ਸੀ, ਇਹ ਖਾੜਕੂਆਂ ਦੀ ਮਾਂ ਸੀ, ਖਾੜਕੂਆਂ ਨੂੰ ਇਹ ਪਾਨ ਚਾੜਦੇ ਸੀ, ਖਾੜਕੂਆਂ ਦੀ ਪਨੀਰੀ ਤਿਆਰ ਕਰਦੇ ਸੀ। ਸੋ ਅਸੀਂ ਲੋਕਾਂ ਨੇ, ਵੈਸੇ ਤਾਂ ਦੁਨੀਆ ਦਾ ਦਸਤੂਰ ਹੀ ਹੈ, ਸਮਾਂ ਬੀਤਣ ਤੋਂ ਬਾਅਦ ਹੀ ਕਿਸੇ ਦੀ ਕਦਰ ਕਰਦੇ ਹਾਂ, ਕਿਸੇ ਨੂੰ ਯਾਦ ਕਰਦੇ ਹਾਂ, ਕਿਸੇ ਦੀ ਕੁਰਬਾਨੀ ਨੂੰ ਥੋੜਾ ਬਹੁਤਾ ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਮੁੱਲ ਤਾਰਦੇ ਹਾਂ। ਪਰ ਅੱਜ ਕੱਲ੍ਹ ਦੁਨੀਆ ਦਾ ਮਾਹੌਲ ਨਿਘਾਰ ਇੰਨਾ ਆ ਗਿਆ, ਹਰ ਸਿੱਖ ਦੇ, ਹਰ ਸਿੱਖ ਸੰਸਥਾ ਦੇ, ਹਰ ਸਿੱਖ ਜਥੇਬੰਦੀ ਦੇ, ਜਿਹੜੀਆਂ ਕਦੇ ਪੰਥ ਦੀ ਰਾਖੀ ਕਰਨ ਲਈ, ਪਹਿਰੇਦਾਰ ਕਰਨ ਲਈ ਬਣੀਆਂ ਸੀ, ਉਹਨਾਂ ਦਾ ਹੀ ਇੰਨਾ ਬੇੜਾ ਗਰਕ ਗਿਆ ਕਿ ਉਹ ਆਪ ਹੀ ਜਿਹੜਾ ਕੰਮ ਸਾਡੇ ਦੁਸ਼ਮਣਾਂ ਨੇ ਕਰਨਾ ਸੀ ਉਹਨਾਂ ਨੇ ਕਰ ਵਿਖਾਇਆ। ਪਰ ਸਾਡੀ ਜ਼ਮੀਰ ਹੱਲੇ ਵੀ ਮਰੀ ਹੋਈ ਆ, ਅਸੀਂ ਹੱਲੇ ਵੀ ਉਹਨਾਂ ਦੇ ਮਗਰ ਹੀ ਪੂਛਾਂ ਹਿਲਾਉਂਦੇ ਫਿਰਦੇ ਹਾਂ, ਮਗਰ ਮਗਰ ਫਿਰਦੇ ਹਾਂ ਉਹਨਾਂ ਦੇ। ਸਾਨੂੰ ਇਸ ਗੱਲ ਦੀ ਸੋਝੀ ਨਹੀਂ ਆਈ। ਆ ਮੇਰੇ ਤੋਂ ਪਹਿਲਾਂ ਰਾਗੀ ਕਵੀਸ਼ਰੀ ਜਥੇ ਵਾਲੇ ਸਿੰਘ ਜਾਗੋ ਗਾ ਕੇ ਗਏ ਆ। ਇਹ ਜਾਗੋ ਦੇ ਅਰਥ ਇਕੱਲੇ ਇਹ ਨਹੀਂ ਵੀ ਅਸੀਂ ਉਹ ਗੀਤ ਸੁਣ ਲਿਆ ਜਾਗੋ ਵਾਲਾ ਤੇ ਸੁਣ ਕੇ ਬਸ ਇਹਦੇ ਨਾਲ ਹੀ ਕੰਨ ਰਸ ਲੈ ਲਿਆ। ਜਾਗੋ ਦੇ ਅਰਥ ਹੈ ਜਾਗੋ, ਕੌਮ ਜਾਗੇ, ਪੰਥ ਜਾਗੇ। ਇਹਦਾ ਸੁਨੇਹਾ ਹੈ ਤੁਹਾਨੂੰ ਇਸ ਜਾਗੋ ਦਾ ਅਰਥ ਜੋ ਭਾਵ ਅਰਥ ਬਣਦਾ। ਸੋ ਇਸ ਕਰਕੇ ਮੈਂ ਭਾਈ ਸਤਪਾਲ ਸਿੰਘ ਹੋਣਾ ਦੀ ਸ਼ਖਸੀਅਤ ਦੇ ਬਾਰੇ ਗੱਲ ਕਰ ਰਿਹਾ ਸੀ ਵੀ ਇਹੋ ਜਿਹੇ ਉਹ ਯੋਧੇ ਜਰਨੈਲ ਸੀ, ਉਹ ਇੱਕ ਜਿਹੋ ਜਿਹੀ ਸਾਡੀ ਸਰਮੌਰ ਲੀਡਰਸ਼ਿਪ ਹੋਈ ਆ ਕੌਮ ਦੀ ਖਾੜਕੂ ਸੰਘਰਸ਼ ਦੀ, ਜਿਨ੍ਹਾਂ ਨੇ ਕੌਮ ਨੂੰ ਸੇਧ ਦਿੱਤੀ ਹੈ। ਭਾਵੇਂ ਅੱਜ ਸੰਘਰਸ਼ ਸਾਡਾ ਅਰਸ਼ ਤੋਂ ਫਰਸ਼ ਤੇ ਆ ਗਿਆ, ਪਰ ਹਮੇਸ਼ਾ ਦੁਨੀਆ ਦੇ ਵਿੱਚ ਗੱਲ ਜਿੱਤਿਆਂ ਦੀ ਹੁੰਦੀ ਹੈ। ਜਿਹੜੀ ਟੀਮ ਹਾਰ ਜਾਂਦੀ ਆ ਉਹਨਾਂ ਦੇ ਖਿਡਾਰੀਆਂ ਨੂੰ ਲਾਹਨਤਾਂ ਹੀ ਲੋਕੀ ਪਾਉਂਦੇ ਹੁੰਦੇ ਆ, ਉਹ ਬੇਸਮਝੀ ਨਾਲ ਹੀ। ਪਰ ਸਾਡੇ ਕੋਲ ਇਹੋ ਜਿਹਾ ਇਤਿਹਾਸ ਮਜ਼ਬੂਤ ਹੈ, ਸਾਡੇ ਯੋਧਿਆਂ ਨੇ ਜਿਹੜੀਆਂ ਕੁਰਬਾਨੀਆਂ ਕਰਕੇ ਸਿਰਜਿਆ ਉਹਦੀ ਦੁਨੀਆ 'ਚ ਮਿਸਾਲ ਨਹੀਂ ਮਿਲਦੀ। ਭਾਵੇਂ ਕਿ ਇਰਾਕ ਦਾ ਰਾਜਾ ਸਦਾਮ ਹੁਸੈਨ ਹੋਇਆ, ਉਹਨੇ ਫਾਂਸੀ ਦਾ ਰੱਸਾ ਹੱਸ ਕੇ ਚੁੰਮਿਆ, ਪਰ ਸਾਡੇ ਯੋਧਿਆਂ ਵਰਗੀ ਉਹ ਕੁਰਬਾਨੀ ਨਹੀਂ ਕਰ ਸਕਿਆ ਵੀ ਭਾਈ ਅਸੀਂ ਰੱਸਾ ਆਪ ਹੀ ਪਾਉਣਾ। ਤੇ ਲੋਕਾਂ ਨੂੰ ਲੱਡੂ ਖਵਾਏ ਆ, ਉਸ ਜੱਜ ਨੂੰ ਲੱਡੂ ਖਵਾਏ ਆ ਵੀ ਭਾਈ ਅਸੀਂ ਅੱਜ ਕੌਮ ਦੇ ਲੇਖੇ ਲੱਗਣ ਲੱਗੇ ਆ, ਜੋ ਅਸੀਂ ਕੀਤਾ ਸਾਨੂੰ ਉਹਦੇ ਤੇ ਮਾਣ ਹੈ, ਫਖਰ ਹੈ। ਪਰ ਅੱਜ ਉਹ ਜੋ ਸੰਘਰਸ਼ ਸੀ, ਸਰਕਾਰੀ ਨੀਤੀਆਂ ਹੁੰਦੀਆਂ, ਸਰਕਾਰਾਂ ਕੋਲੇ ਬਹੁਤ ਸਾਧਨ ਹੁੰਦੇ ਆ, ਤੇ ਬਦਕਿਸਮਤੀ ਸਾਡੀ ਹੁੰਦੀ ਆ ਜਿਹੜੀਆਂ ਕੌਮਾਂ ਦੇ ਵਿੱਚੋਂ ਅਣਖ, ਗੈਰਤ, ਜ਼ਮੀਰ ਨਹੀਂ ਮਰਦੀ, ਸੋਚ ਨੀਤੀ ਨਹੀਂ ਮਰਦੀ, ਉਹ ਆਪਣੇ ਹੱਕ ਸੱਚ ਲਈ ਲੜਦੀਆਂ, ਸਟੈਂਡ ਤੇ ਖੜੀਆਂ ਰਹਿੰਦੀਆਂ। ਪਰ ਸਾਡੇ ਦੇ ਵਿੱਚ ਇੰਨਾ ਨਿਘਾਰ ਆ ਗਿਆ, ਤੁਸੀਂ ਵੇਖ ਲਓ ਕਿੰਨਾ ਸਮਾਂ ਬੀਤ ਗਿਆ।
ਵੀ ਅਸੀਂ ਜਿਹੜਾ ਸੰਘਰਸ਼ ਦਾ ਪੈਂਡਾ ਸੀ, ਉਸ ਪੈਂਡੇ ਨੂੰ ਹਲੇ ਉਸ ਲੀਹਾਂ ਤੇ ਨਹੀਂ ਚੜ੍ਹ ਸਕੇ। ਇਹ ਸਾਡੀ ਕਮਜ਼ੋਰੀ ਹੈ। ਇਸ ਕਮਜ਼ੋਰੀ ਸਦਕਾ ਹੀ ਸਾਡੀਆਂ ਜਿਹੜੀਆਂ ਧਾਰਮਿਕ ਸਿਆਸੀ ਸੰਸਥਾਵਾਂ, ਲੀਡਰਸ਼ਿਪ ਆ, ਉਹ ਮਨਮਰਜ਼ੀ ਕਰ ਰਹੀਆਂ। ਚਾਹੇ ਜਥੇਦਾਰਾਂ ਨੂੰ ਆਪਣੀ ਬੋਝੇ 'ਚ ਪਾ ਕੇ ਚੰਡੀਗੜ੍ਹ ਲੈ ਜਾਣ, ਚਾਹੇ ਦਿੱਲੀ ਲੈ ਜਾਣ, ਜਿੱਥੇ ਮਰਜ਼ੀ ਮੋਹਰ ਲਵਾ ਲੈਣ। ਜਥੇਦਾਰ ਵੀ ਸਾਡੇ ਇੱਦਾਂ ਦੇ ਗੂੰਗੇ ਬੋਲੇ ਹੋ ਗਏ ਆ ਕਿ ਉਹਨਾਂ 'ਚ ਇੰਨੀ ਹਿੰਮਤ ਨਹੀਂ, ਜ਼ਮੀਰ ਨਹੀਂ, ਉਹਨਾਂ 'ਚ ਅਣਖ ਗੈਰਤ ਨਹੀਂ ਮਰ ਚੁੱਕੀ। ਜੇ ਉਹਨਾਂ 'ਚ ਥੋੜ੍ਹਾ ਬਹੁਤਾ ਮਾਦਾ ਹੁੰਦਾ ਤੇ ਜ਼ਰੂਰ ਕਹਿੰਦੇ, ਭਾਈ ਇਹ ਮਰਿਆਦਾ ਨਹੀਂ ਸਾਡੀ, ਅਸੀਂ ਇਹ ਕਰ ਨਹੀਂ ਸਕਦੇ। ਭਾਵ ਕਿ ਮੇਰਾ ਕਹਿਣ ਤੋਂ ਇਹ ਗੱਲ ਤੁਹਾਨੂੰ ਦਰਸ਼ਨ ਦਸਾਉਣ ਜਾਂ ਯਾਦ ਕਰਾਉਣ ਦੀ ਨਹੀਂ। ਉਹ ਸੌਦੇ ਸਾਧ ਨੂੰ ਆਪ ਹੀ ਚਿੱਠੀ ਨਾ ਉਹਨੇ ਲਿਖੀ ਆ, ਆਪ ਹੀ ਚਿੱਠੀ ਲਿਖੀ ਆ, ਨਾ ਦਸਤਖਤ ਕੀਤੇ, ਆਪ ਹੀ ਸਾਰਾ ਕੁਝ ਕੀਤਾ। ਹੁਣ ਤੇ ਇਹ ਸਾਰਾ ਕੁਝ ਸਾਹਮਣੇ ਆ ਗਿਆ। ਪਰ ਅਸੀਂ ਇਹ 15 ਦੀ ਵਾਰਤਾ, ਇਹ 15 ਦੀ ਕਹਾਣੀ ਹੈ, ਸਾਡਾ ਦੁਖਾਂਤ ਆ 15 ਦਾ। ਅਸੀਂ 10 ਸਾਲ ਹੋ ਗਏ ਉਦੋਂ ਤੋਂ ਰੌਲੀ ਪਾਉਂਦੇ ਆ ਰਹੇ ਹਾਂ, ਪਰ ਸਾਡੀ ਕਿਸੇ ਨੇ ਨਹੀਂ ਸੁਣੀ ਹੈ। ਇਹ ਨਹੀਂ ਗੱਲ ਹੈ ਕਿ ਕੌਮ ਦੇ ਬਹੁਤ ਵੱਡੇ ਹਿੱਸੇ ਨੇ ਸੁਣੀ ਵੀ ਹੈ, ਪਰ ਉਹ ਗੱਲ ਅੱਜ ਜਗਜਾਰ ਹੋ ਗਈ। ਮੰਨ ਵੀ ਗਏ, ਮੰਨ ਕੇ ਫੇਰ ਮੁੱਕਰ ਗਏ। ਇਦੋਂ ਵੱਡੇ ਕੌਮ ਦੇ ਪੰਥ ਦੇ ਦੋਖੀ ਪਾਪੀ ਲੀਡਰ ਨਹੀਂ ਹੋ ਸਕਦੇ ਜਿਹੜੇ ਗੁਰੂ ਦੀ ਹਜ਼ੂਰੀ ਵਿੱਚ ਆਪਣੀ ਗਲਤੀ ਕਬੂਲ ਕਰਕੇ ਮੁੱਕਰ ਜਾਣ। ਪਰ ਸਾਡਾ ਹੁਣ ਤੁਸੀਂ ਆਪਣੇ ਆਲੇ ਦੁਆਲੇ ਆਪਣੇ ਭਾਈਚਾਰੇ 'ਚ ਝਾਤੀ ਮਾਰ ਲਓ, ਅਸੀਂ ਫੇਰ ਹਲੇ ਉਹਨਾਂ ਲੋਕਾਂ ਨੂੰ, ਉਹਨਾਂ ਦੇ ਜਿਹੜੇ ਚਮਚੇ ਚਹੇਤੇ ਆ, ਉਹ ਫੇਰ ਫਖਰ ਦੇ ਨਾਲ ਹੀ ਉਹਨਾਂ ਨੂੰ ਮਾਨ ਸਨਮਾਨ ਕਰਦੇ ਆ, ਮਗਰ ਉਹਨਾਂ ਦੇ ਤੁਰੇ ਫਿਰਦੇ ਆ। ਇਹ ਕੌਮ 'ਚ ਸਮੇਂ ਜਾਗਣ ਦੀ ਲੋੜ ਹੈ। ਇਹ ਜਿਹੜੇ ਗਾਹਾਂ ਉਹਨਾਂ ਦੀ ਪਨੀਰੀ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੀ ਆ, ਉਹਨਾਂ ਦੀ ਖੁਸ਼ਾਮਦੀ ਕਰਦੀ ਆ, ਉਹਨਾਂ ਦਾ ਮਾਨ ਸਨਮਾਨ ਕਰਦੀ ਆ, ਇਹ ਕੱਲ੍ਹ ਨੂੰ ਤੁਹਾਡੇ ਫੇਰ ਜੜ੍ਹੀਂ ਬਹਿਣੀ ਆ। ਇਹੀ ਪਨੀਰੀ ਨੇ ਕੱਲ੍ਹ ਨੂੰ ਫੇਰ ਜੜ੍ਹੀਂ ਬਹਿਣਾ ਤੁਹਾਡੇ। ਇਹ ਹੁਣ ਤੁਸੀਂ ਪਛਾਣ ਕਰਨੀ ਆ, ਕਿਉਂਕਿ ਅੱਜ ਲੋੜ ਹੈ ਸਮੇਂ ਦੀ। ਜਿੰਨਾ ਹੰਗਾਰ ਸਾਡੇ ਵਿੱਚ, ਸਾਡੀ ਕੌਮ ਵਿੱਚ ਆਇਆ, ਜੇ ਕੌਮ ਆਪਣੇ ਪੁਰਾਤਨ ਅਸੂਲਾਂ ਮਰਿਆਦਾ ਤੇ ਪਹਿਰਾ ਦਿੰਦੀ ਨਹੀਂ ਤੇ ਇਦਾਂ ਦੇ ਹਾਲਾਤ ਸਾਡੇ ਕਦੇ ਨਹੀਂ ਸੀ ਹੋਣੇ। ਸਭ ਤੋਂ ਪਹਿਲਾਂ ਸਿੱਖ ਗੁਰੂ ਗੁਰਬਾਣੀ ਤੋਂ ਦੂਰ ਹੋਇਆ। ਸਾਡੇ ਗੁਰੂ ਨੇ ਸਾਨੂੰ ਕਿਹਾ, ਜਬ ਇਹ ਕਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਰਹਿਣੀ ਰਹੇ ਸੋਈ ਸਿੱਖ ਮੇਰਾ। ਇਹਦੇ ਤੋਂ ਇਲਾਵਾ ਤੇ ਹੋਰ ਗੱਲ ਕੋਈ ਕਹਿਣ ਦੀ ਨਹੀਂ। ਅਸੀਂ ਆਪੋ ਆਪਣੇ ਅੰਦਰ ਝਾਤੀ ਮਾਰੀਏ, ਗੁਰੂ ਗੁਰਬਾਣੀ ਨਾਲ ਜੁੜੀਏ, ਨਿਤਨੇਮੀ ਬਣੀਏ, ਖਾਸ ਕਰਕੇ ਸਿਮਰਨ ਕਰੀਏ, ਜਿਹਦੇ ਵਿੱਚੋਂ ਤੁਹਾਨੂੰ ਅਧਿਆਤਮਿਕ ਸਿਹਤ ਤੇ ਸ਼ਕਤੀ ਮਿਲਣੀ ਹੈ। ਭਾਈ ਗੁਰਦਾਸ ਜੀ ਨੇ ਇਹ ਆਪਣੀਆਂ ਵਾਰਾਂ ਦੇ ਵਿੱਚ ਆਖਿਆ ਸੀਗਾ, ਜੇ ਬਾੜ ਖੇਤ ਨੂੰ ਖਾਏ ਤਾਂ ਕੌਣ ਰੱਖਣ ਹਾਰਾ, ਜੇ ਮਾਂ ਪੁੱਤ ਵਿਸ ਦੇ ਤਾਂ ਤਿਸ ਕੌਣ ਪਿਆਰਾ, ਜੇ ਬੇੜੀ ਡੋਬੇ ਪੱਤ ਨੂੰ ਕੌਣ ਲੰਘਣ ਹਾਰਾ, ਜੇ ਆਗੂ ਲੈ ਉਜੜ ਪਵੇ ਤਾਂ ਤਿਸ ਕਰੇ ਪੁਕਾਰਾ। ਅਰਥ ਇਹਦੇ ਸਾਫ਼ ਸੁਥਰੇ ਹੀ ਆ, ਸਾਰੇ ਸਮਝ ਗਏ ਹੋਣਗੇ। ਕਹਿੰਦੇ ਵੀ ਜੇ ਬਾੜ ਹੀ ਖੇਤ ਨੂੰ ਖਾਣ ਲੱਗ ਪਏ ਤੇ ਕੋਈ ਬਚਾ ਨਹੀਂ ਸਕਦਾ। ਜੇ ਮਾਂ ਆਪਣੇ ਪੁੱਤ ਨੂੰ ਜ਼ਹਿਰ ਦੇਣ ਲੱਗ ਪਏ ਤੇ ਸਮਝੋ ਉਹ ਲਈ ਕੋਈ ਪਿਆਰਾ ਨਹੀਂ ਹੈਗਾ, ਪੁੱਤ ਤੋਂ ਵੱਧ ਕੋਈ ਪਿਆਰੀ ਸ਼ੈ ਨਹੀਂ ਹੁੰਦੀ। ਜੇ ਬੇੜੀ ਡੋਬਣ ਲੱਗ ਪਵੇ, ਪੱਤ ਨੂੰ ਲੰਘਾਉਣ ਵਾਲਾ ਲੰਘਾ ਕੇ ਉਹਨੂੰ ਪੱਤ ਨੂੰ ਜਿਹੜਾ ਬੇੜੀ ਨੂੰ ਪਾਰ ਕਰਾਉਂਦਾ ਚੱਪੂ ਲਾ ਕੇ, ਉਹੀ ਡੋਬਣ ਲੱਗ ਪਏ ਤੇ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਤੇ ਜੇ ਆਗੂ ਲੈ ਉਜੜ ਪਵੇ ਤੇ ਫਿਰ ਕੌਣ, ਤਾਂ ਆਪਾਂ ਕਿੱਥੇ ਪੁਕਾਰ ਕਰਨੀ ਆ, ਕੌਣ ਕਿਸ ਕਰੇ ਪੁਕਾਰਾ। ਸੋ ਸਾਡੇ ਆਗੂਆਂ ਦਾ ਇਹ ਲੀਡਰ ਹਸ਼ਰ ਹੈ। ਹੁਣ ਤੁਸੀਂ ਦੇਖਣਾ ਵਾ ਵੀ ਅਸੀਂ ਸਮੇਂ ਦੀ ਨਜ਼ਾਕਤ ਨੂੰ ਪਛਾਣੀਏ, ਹਾਲਾਤਾਂ ਨੂੰ ਪਛਾਣੀਏ, ਲੀਡਰਾਂ ਦੀਆਂ ਕਰਤੂਤਾਂ ਨੂੰ ਪਛਾਣੀਏ ਤੇ ਜਾਗੋ। ਇਹ ਜਾਗੋ ਨੂੰ ਯਾਦ ਰੱਖਿਓ ਘਰੇ ਜਾ ਕੇ ਵੀ, ਇੱਥੇ ਨਾ ਭੁੱਲ ਜਿਓ, ਕਿਉਂਕਿ ਸਾਡੇ ਲਈ ਇੱਕ ਬਹੁਤ ਵੱਡੀ ਇਹ ਤੁਹਾਨੂੰ ਇਹ ਉਹਨਾਂ ਨੇ ਇੱਕ ਆਪਾਂ ਜਿੱਦਾਂ ਕਹਿੰਦੇ ਹੁੱਝ ਮਾਰੀ ਆ। ਅਸੀਂ ਇਸ ਜਾਗੋ ਦੇ ਭਾਵ ਅਰਥ ਨੂੰ ਸਮਝੀਏ ਤੇ ਗੁਰੂ ਅੱਗੇ ਅਰਦਾਸ ਕਰੀਏ। ਜੇ ਗੁਰੂ ਨੇ ਕਿਰਪਾ ਕਰਨੀ ਆ ਤੇ ਤੁਹਾਡੇ ਸਾਰੇ ਰਾਹ ਪੱਧਰੇ ਹੋ ਜਾਣੇ ਆ, ਤੁਸੀਂ ਲੀਹਾਂ ਤੇ ਆ ਜਾਣਾ, ਪੰਥ 'ਚ ਏਕਤਾ ਵੀ ਹੋ ਜਾਣੀ ਆ। ਹਾਲੇ ਅਸੀਂ ਗੁਰੂ ਵੱਲ ਨੂੰ ਮੁਖ ਨਹੀਂ ਕੀਤਾ। ਸੋ ਗੁਰੂ ਪਿਆਰਿਓ, ਹਾਲਾਤ ਬੜੇ ਕੌਮ ਦੇ ਨਿਜਾਤ ਹੈ। ਤੁਸੀਂ ਜਿਨ੍ਹਾਂ ਤੋਂ ਆਸ ਰੱਖਦੇ ਆ ਉਹੀ ਤੁਹਾਡੀ ਬੇੜੀ ਡੋਬਣਗੇ, ਕਿਉਂਕਿ ਇੱਕ ਧਰਮ ਆ, ਇੱਕ ਧੜਾ ਆ ਤੇ ਇੱਕ ਧੰਦਾ ਆ। ਹੁਣ ਤੁਸੀਂ ਵੇਖ ਲਿਓ ਵੀ ਕਿਹਦੇ ਨਾਲ ਧੰਦਾ ਕਰਨਾ ਆ, ਧੜੇ ਨਾਲ ਜੁੜਨਾ ਆ ਕਿ ਧਰਮ ਤੇ ਪਹਿਰਾ ਦੇਣਾ ਵਾ। ਇਹੀ ਸਾਡਾ ਜੀਵਨ ਦਾ ਮਨੋਰਥ ਹੈ। ਜੇ ਕੌਮ ਦਾ ਭਲਾ ਚਾਹੁੰਦੇ ਹੋ, ਕੌਮ ਦਾ ਭਵਿੱਖ ਚਾਹੁੰਦੇ ਹੋ, ਤੇ ਫਿਰ ਭਾਈ ਧਰਮ ਨਾਲ ਜੁੜੋ। ਆਹ ਜਿਹਨਾਂ ਸਿੰਘਾਂ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ, ਇਹਨਾਂ ਦੀ ਸੋਚ ਨੂੰ ਵਿਚਾਰੀਏ, ਪਹਿਰਾ ਦੇਈਏ, ਇਹਨਾਂ ਦੀ ਕੁਰਬਾਨੀ ਦੀ ਕਦਰ ਕਰੀਏ। ਜਿਨ੍ਹਾਂ ਨੇ ਭਾਈ ਘਰ ਫੂਕ ਕੇ ਤਮਾਸ਼ਾ ਵੇਖਿਆ, ਸਾਡੇ ਮਨ 'ਚ ਉਹਨਾਂ ਦਾ ਕਿਸੇ ਨਾ ਕਿਸੇ ਹੱਦ ਤੱਕ ਦੁੱਖ ਦਰਦ, ਉਹਨਾਂ ਦੀ ਵਿਚਾਰਧਾਰਾ ਨੂੰ ਸਾਨੂੰ ਸਮਝਣਾ ਚਾਹੀਦਾ। ਸਾਨੂੰ ਬੜਾ ਮਾਣ ਹੈ ਇਸ ਪਿੰਡ ਤੇ। ਪਤਾ ਨਹੀਂ ਕਿੰਨੇ ਨੌਜਵਾਨ ਸੰਘਰਸ਼ਕਾਰੀ ਇਸ ਪਿੰਡ ਵਿੱਚ ਦੀ ਲੰਘੇ ਆ, ਪ੍ਰਸ਼ਾਦਾ ਪਾਣੀ ਛਕਿਆ, ਕਦੇ ਕਿਸੇ ਘਰ ਨੇ ਵੱਟ ਨਹੀਂ ਪਾਇਆ। ਪਰ ਹੁਣ ਅੱਜ ਦੁੱਖ ਹੁੰਦਾ ਵੀ ਜਦੋਂ ਪਿੰਡ ਵਾਲੇ ਭਾਈ ਇਸ ਗੱਲ ਤੋਂ ਇਨਕਾਰੀ ਆ, ਹਾਜ਼ਰੀ ਨਹੀਂ ਭਰਦੇ। ਅਸੀਂ ਬਰਸੀ ਬਾਹਰੋਂ ਆ ਕੇ ਸੰਗਤ ਆ ਕੇ ਜੁੜਦੀ ਆ ਤੇ ਪਿੰਡ ਵਾਲੇ ਆਪਣਾ ਘਰੇਲੂ ਟਾਈਮ ਨਹੀਂ ਛੱਡਦੇ। ਸੋ ਸਾਡੀ ਪਿੰਡ ਵਾਲਿਆਂ ਨੂੰ ਭਾਈ ਬੇਨਤੀ ਆ, ਸਮਾਂ ਬਹੁਤ ਬਦਲ ਗਿਆ, ਐਵੇਂ ਨਾ ਡਰੀ ਜਾਓ। ਇਹ ਦੁਨੀਆ ਦੇ ਇਤਿਹਾਸ ਵਿੱਚ ਇਹੋ ਜਿਹੇ ਮਹਾਨ ਸ਼ਹੀਦਾਂ ਦਾ ਨਾਂ ਰਹਿਣਾ ਵਾ, ਤੁਹਾਨੂੰ ਸਾਨੂੰ ਕਿਸੇ ਨੇ ਨਹੀਂ ਪੁੱਛਣਾ।
ਬੋਲੇ ਸੋ ਨਿਹਾਲ।
ਤੁਸੀਂ ਰੋਜ਼ ਅਰਦਾਸ ਦੇ ਵਿੱਚ ਜਿਹੜੇ ਪਹਿਲੇ ਦੋ ਪਹਿਰੇ ਆਉਂਦੇ ਆ ਵਿਚਾਰ ਲਿਓ। ਇਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕੀਤਾ ਜਾਂਦਾ, ਇਹਨਾਂ ਨੂੰ ਨਮਸਕਾਰ ਕੀਤਾ ਜਾਂਦਾ। ਹੋਰ ਦੁਨੀਆ ਆਈ ਜਾਂਦੀ ਹੈ। ਜੇ ਮੱਸੇ ਰੰਗੜ ਦਾ ਸਿਰ ਸੁੱਖਾ ਸਿੰਘ ਮਹਿਤਾਬ ਨੇ ਵੱਢਿਆ ਗੁਰੂ ਘਰ ਦੀ ਰਾਖੀ ਲਈ, ਪਵਿੱਤਰਤਾ ਲਈ, ਧਰਮ ਲਈ, ਤੇ ਅੱਜ ਵੀ ਦੁਨੀਆ ਕੌਮ ਯਾਦ ਕਰਦੀ ਹੈ। ਤੇ ਜੇ ਭਾਈ ਜਿੰਦੇ ਸੁੱਖੇ ਹੋਣਾ ਨੇ ਵੈਦਿਆ ਦਾ ਕਤਲ, ਵੈਦਿਆ ਦਾ ਸਿਰ ਵੱਢਿਆ, ਤੇ ਇਤਿਹਾਸ ਉਹਨਾਂ ਨੂੰ ਯਾਦ ਕਰੂਗਾ। ਜੇ ਸਤਵੰਤ ਬੇਅੰਤ ਸਿੰਘ ਦੀ ਕੁਰਬਾਨੀ ਆ, ਉਹਨਾਂ ਨੂੰ ਯਾਦ ਕਰਦੇ ਆ। ਆ ਤੁਹਾਡੇ ਤਾਜ਼ਾ ਮਿਸਾਲ ਹੈ, ਉਹਦੇ ਲੜਕੇ ਭਾਈ ਸਰਬਜੀਤ ਸਿੰਘ ਨੂੰ ਬਠਿੰਡੇ ਤੋਂ ਜਾ ਕੇ ਉਹਨਾਂ ਨੇ ਲੋਕਾਂ ਨੇ ਮਾਣ ਤਾਣ ਦਿੱਤਾ, ਸਤਿਕਾਰ ਦਿੱਤਾ, ਜਿਤਾਇਆ। ਉਹ ਭਾਵੇਂ ਹੁਣ ਕਿਸ ਰਾਹ ਤੇ ਕਿਸ ਥਾਂ ਤੇ ਖੜਦਾ, ਕਿੱਥੇ ਡਿੱਗਦਾ, ਆਪਣੇ ਪਿਓ ਵਾਲੇ ਪਾਏ ਪੂਰਨਿਆਂ ਦੇਸ਼ਾਂ ਤੇ ਚੱਲਦਾ ਨਹੀਂ ਚੱਲਦਾ, ਸਮਾਂ ਦੱਸੂਗਾ, ਪਰ ਉਹਦੀ ਕੁਰਬਾਨੀ ਦਾ ਉਹਨਾਂ ਲੋਕਾਂ ਨੇ ਮੁੱਲ ਤਾਰਿਆ। ਸੋ ਭਾਵ ਕਿ ਸ਼ਹੀਦਾਂ ਨੂੰ, ਕੁਰਬਾਨੀ ਕਰਨ ਵਾਲਿਆਂ ਨੂੰ ਦੁਨੀਆ ਯਾਦ ਕਰਦੀ ਹੈ। ਸੋ ਸਾਡਾ ਵੀ ਫਰਜ਼ ਬਣਦਾ ਆਪਣੇ ਪਿੰਡ ਵਿੱਚੋਂ ਉੱਠ ਕੇ ਆਓ, ਇੱਥੇ ਗੁਰੂ ਮਹਾਰਾਜ ਦੀਆਂ ਹਾਜ਼ਰੀਆਂ ਭਰੋ। ਸੋ ਸਮਾਂ ਕਾਫੀ ਹੋ ਚੱਲਿਆ। ਇੱਕ ਮੇਰੀ ਬੇਨਤੀ ਹੈ ਕਿ ਸੰਘਰਸ਼ਕਾਰੀਆਂ ਨੇ ਸੰਘਰਸ਼ ਕਰਦੇ ਸੀ, ਆਪਣਾ ਰਾਹ ਫੜਦੇ ਸੀ, ਤੁਰ ਜਾਂਦੇ ਸੀ, ਪਰ ਇਸ ਗੱਲ ਨੂੰ ਅਸੀਂ ਵਿਚਾਰਿਆ, ਬਹੁਤ ਘੱਟ ਵਿਚਾਰਿਆ ਜਾਂ ਸਮਝਦੇ ਹਾਂ ਵੀ ਜਿਨ੍ਹਾਂ ਪਰਿਵਾਰਾਂ ਨੇ ਸੇਵਾ ਕੀਤੀ ਹੈ ਜਾਂ ਜਿਨ੍ਹਾਂ ਮਾਤਾਵਾਂ ਭੈਣਾਂ ਨੇ, ਬੀਬੀਆਂ ਨੇ ਸੇਵਾ ਕੀਤੀ ਹੈ, ਜਿਹੜਾ ਦੁੱਖ ਦਰਦ ਜਲਾਲਤ ਦੁਸ਼ਮਣਾਂ ਦੀਆਂ ਬੇਤੁਕੀਆਂ ਗੱਲਾਂ ਗਾਲਾਂ ਸਹਾਰੀਆਂ, ਸਾਡਾ ਤੇ ਮਾਰਗ ਸੀ, ਅਸੀਂ ਤੇ ਇਸ ਮਾਰਗ ਤੇ ਚੱਲੇ ਸੀ, ਸਾਨੂੰ ਪਤਾ ਅਸੀਂ ਕਿੱਥੇ ਜਾ ਕੇ ਰੁਕਣਾ ਤੇ ਕਿੱਥੇ ਜਾ ਕੇ ਮੁੱਕਣਾ। ਸਾਨੂੰ ਇਸ ਗੱਲ ਦਾ ਕੋਈ ਅਫਸੋਸ ਨਹੀਂ ਸੀ। ਠੀਕ ਹੈ, ਸਾਨੂੰ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ਤੀ ਹੈ ਜਗ ਤਮਾਸ਼ਾ ਵੇਖਣ ਲਈ, ਪਰ ਸਾਡਾ ਇਹ ਰਾਹ ਸੀ, ਮਾਰਗ ਸੀ। ਪਰ ਸਾਡੇ ਨਾਲ ਸੰਬੰਧਿਤ ਜਿਨ੍ਹਾਂ ਪਰਿਵਾਰਾਂ ਨੇ, ਬੀਬੀਆਂ ਭੈਣਾਂ ਨੇ ਸਾਨੂੰ ਸਹਿਯੋਗ ਦਿੱਤਾ, ਉਹਨਾਂ ਦਾ ਅਸੀਂ ਕਦੇ ਦੁੱਖ ਦਰਦ ਨਹੀਂ ਸਮਝਿਆ। ਉਹਨਾਂ ਨੇ ਜਿਹੜਾ ਜ਼ੁਲਮ ਤਸ਼ੱਦਦ ਮਾਨਸਿਕ ਤੌਰ ਤੇ ਪਰੇਸ਼ਾਨੀ ਸਹਾਰੀ ਆ, ਜੋ ਜਲੀਲ ਕੀਤਾ ਜਾਂਦਾ ਸੀ, ਅਸੀਂ ਉਹਨੂੰ ਬਹੁਤ ਘੱਟ ਸਮਝਿਆ। ਸੋ ਇਸ ਗੱਲ ਦੀ ਅਸੀਂ ਕਿਤੇ ਵੀ ਉਹਨਾਂ ਦੀ ਕੁਰਬਾਨੀ ਦੀ ਗੱਲ ਨਹੀਂ ਕਰਦੇ, ਯਾਦ ਨਹੀਂ ਕਰਦੇ। ਸੋ ਸਾਡਾ ਇਹ ਇੱਕ ਕਮਜ਼ੋਰ ਪੱਖ ਰਹਿ ਗਿਆ, ਕਿਉਂਕਿ ਜੇਕਰ ਬੀਬੀਆਂ ਦੇ ਵਿੱਚ ਦਲੇਰੀ ਹੋਊਗੀ, ਅਣਖ ਗੈਰਤ ਹੋਊਗੀ, ਫੇਰ ਹੀ ਭਾਈ ਇਹਨਾਂ ਦੇ ਕੁੱਖੋਂ ਜਿੰਦੇ ਸੁੱਖੇ ਜੰਮਣੇ ਆ। ਨਹੀਂ ਤਾਂ ਫਿਰ ਜੋ ਆਪਾਂ ਦੇਖਦੇ ਹਾਂ ਨਸ਼ੇ ਕਰ ਕਰਕੇ ਬਿਨਾਂ ਮਾਰਿਓ ਆਪ ਹੀ ਮਰ ਰਹੇ ਆ। ਜਿੰਨਾ ਘਰਦਿਆਂ ਦਾ ਇਹ ਜੀਣਾ ਹਰਾਮ ਕਰਦੇ ਆ ਨਸ਼ੇ ਕਰਨ ਵਾਲੇ ਨੌਜਵਾਨ, ਭਾਵੇਂ ਸਾਡੇ ਬੱਚੇ ਆ ਭਾਵੇਂ ਛੋਟੇ ਭਾਈ ਆ, ਉਹ ਜਿਨ੍ਹਾਂ ਪਰਿਵਾਰਾਂ ਨਾਲ ਵਾਪਰਦੀ ਆ ਉਹੀ ਜਾਣਦੇ ਆ। ਖਾਸ ਕਰਕੇ ਮਾਤਾਵਾਂ ਦੇ ਸਿਰ 'ਚ ਕੁਛ ਨਾ ਕੁਛ ਮਾਰ ਕੇ ਪੈਸੇ ਲੈਂਦੇ ਆ, ਕੁੱਟਮਾਰ ਕਰਦੇ ਆ, ਬਜ਼ੁਰਗਾਂ ਬਾਪੂਆਂ ਨੂੰ ਗਾਲਾਂ ਕੱਢਦੇ ਆ। ਕਿਸੇ ਦੀ ਉਹਨਾਂ ਨੂੰ ਕੋਈ ਇੱਜ਼ਤ ਮਾਣ ਨਹੀਂ, ਕੋਈ ਸਤਿਕਾਰ ਨਹੀਂ, ਕੋਈ ਉਹਨਾਂ ਨੂੰ ਲੋਕ ਲੱਜਿਆ ਨਹੀਂ।
ਸੋ ਇਸ ਕਰਕੇ ਭਾਈ ਸਾਨੂੰ ਲੋੜ ਹੈ, ਖਾਸ ਕਰਕੇ ਬੀਬੀਆਂ ਭੈਣਾਂ ਨੂੰ ਵੀ ਆਪਾਂ ਆਪਣੇ ਮੂਲ ਨੂੰ ਪਛਾਣੀਏ, ਜ਼ਿੰਦਗੀ ਦੇ ਮਨੋਰਥ ਨੂੰ ਪਛਾਣੀਏ ਕਿ ਸਾਡਾ ਮੂਲ ਜੀਵਨ ਕੀ ਹੈ। ਕਿਉਂਕਿ ਸਾਨੂੰ ਗੁਰੂ ਗੁਰਬਾਣੀ ਦਸਾਂ ਪਾਤਸ਼ਾਹਾਂ ਦੀ ਜਿਹੜੀ ਜਗਦੀ ਜੋਤ ਹੈ, ਗੁਰੂ ਨਾਨਕ ਪਾਤਸ਼ਾਹ ਨੇ ਧੁਰ ਕੀ ਬਾਣੀ ਸਾਨੂੰ ਹੀ ਇਸ ਧਰਤੀ ਦੇ ਖਿੱਤੇ ਦੇ ਵਿੱਚ ਸਾਨੂੰ ਸਿੱਖਿਆ, ਸਿਹਤ, ਜੀਵਨ ਜਾਚ ਸਿਖਾਉਣ ਲਈ ਸਤਿਗੁਰਾਂ ਨੇ ਬਖਸ਼ੀ ਆ। ਇਹਦੀ ਕਦਰ ਕਰੀਏ ਆਪਾਂ, ਇਹਦੇ ਲੜ ਲੱਗੀਏ। ਸਮਾਂ ਹਾਲਾਤ ਸਦਾ ਇਕਸਾਰ ਨਹੀਂ ਰਹਿੰਦੇ। ਇਹ ਬੇਨਤੀ ਯਾਦ ਰੱਖਿਓ ਵੀ ਧਰਮ ਦਾ ਸਾਥ ਦੇਣਾ, ਧੜੇ ਦਾ ਸਾਥ ਨਹੀਂ ਦੇਣਾ, ਧੰਦੇ ਵੱਲ ਅਸੀਂ ਸੋਚਣਾ ਵੀ ਨਹੀਂ ਹੈਗਾ ਜਿਹੜੇ ਲੋਕੀ ਧੰਦਾ ਕਰਦੇ ਆ। ਸੋ ਗੁਰੂ ਕਿਰਪਾ ਕਰੇ ਸਾਨੂੰ ਸਮਰੱਥ ਬਖਸ਼ੇ। ਸਾਡੀ ਇਹੀ ਇਹਨਾਂ ਸ਼ਹੀਦਾਂ ਸਿੰਘਾਂ ਨੂੰ ਸ਼ਰਧਾਂਜਲੀ ਹੋਊਗੀ, ਅਸੀਂ ਇਹਨਾਂ ਦੀ ਸੋਚ ਨੂੰ ਸਮਝੀਏ, ਸੋਚ ਨੂੰ ਵਿਚਾਰੀਏ। ਕਿਉਂਕਿ ਇੱਕ ਕਵੀ ਨੇ ਆਪਣੀਆਂ ਲਿਖਤਾਂ ਵਿੱਚ ਲਿਖਿਆ ਸੀ, ਕਹਿੰਦਾ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਸੋ ਜਿਹੜੀ ਸ਼ਹੀਦਾਂ ਦੀ ਸੋਚ ਹੈ, ਅਸੀਂ ਇਹਨੂੰ ਅਪਣਾਉਣਾ ਹੈ ਤੇ ਪਹਿਰਾ ਦੇਣਾ ਆ। ਤੇ ਫਿਰ ਭਾਈ ਜੇ ਮਹਾਰਾਜ ਦਾ ਹੁਕਮ ਹੈ ਤੇ ਫਿਰ ਕਦੇ ਇਹ ਜਿਹੜਾ ਪੰਜ ਭੂਤਕ ਸਰੀਰ ਹੈ, ਬਹੁਤਿਆਂ ਦਾ ਦੇਖ ਲਓ ਇੱਦਾਂ ਹੀ ਬਿਰਥਾ ਹੀ ਚਲਿਆ ਜਾਂਦਾ। ਇਹ ਕਿਸੇ ਲੇਖੇ ਲੱਗ ਜਾਏ ਤੇ ਇਹਦੇ ਨਾਲ ਇਹਦੇ ਵਰਗਾ ਕੋਈ ਹੋਰ ਵਧੀਆ ਸੌਦਾ ਨਹੀਂ। ਬਾਣੀ ਸਤਿਗੁਰਾਂ ਦੀ ਸਾਨੂੰ ਕਹਿੰਦੀ ਹੈ, ਜਨਣੀ ਜਣੇ ਤੋ ਘਟ ਜਣ ਕਹਿ ਦਾਤਾ ਕੈ ਸੂਰ, ਨਹੀਂ ਤੋ ਜਨਣੀ ਬਾਝ ਰਹੇ ਕਾਹੇ ਗਵਾਵੇ ਨੂਰ। ਸਤਿਗੁਰਾਂ ਦੀ ਬਾਣੀ ਦਾ ਸਾਨੂੰ ਹੁਕਮ ਹੈ। ਸੋ ਗੁਰੂ ਕਿਰਪਾ ਕਰਨ। ਸ਼ਹੀਦ ਕੀ ਜੋ ਮੌਤ ਹੈ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਕਿਆ, ਮੌਤ ਹੀ ਹਯਾਤ ਹੈ। ਭਾਵ ਹਯਾਤ ਤੋਂ ਜ਼ਿੰਦਗੀ ਹੈ, ਤੇ ਜਿਹੜੀ ਸ਼ਹੀਦ ਦੀ ਮੌਤ ਹੈ ਅਸਲੀ ਇਹੀ ਜ਼ਿੰਦਗੀ, ਇਹੀ ਜੀਵਨ ਹੈ। ਸੋ ਅਸੀਂ ਵੀ ਕਿਰਪਾ ਕਰੇ ਸਤਿਗੁਰੂ ਸਾਨੂੰ ਇਹੋ ਜਿਹੀ ਜੀਵਨ ਦੀ ਸੇਧ ਬਖਸ਼ਣ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ਣ, ਕੌਮ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਕੱਢਣ ਦੇ ਲਈ ਸਾਨੂੰ ਬਲ ਬੁੱਧ ਬਖਸ਼ਣ, ਤੇ ਜੋ ਸਤਿਗੁਰੂ ਕਿਰਪਾ ਕਰਨ ਜਿੱਥੇ ਸੇਵਾ ਲੈਣੀ ਆ ਭਾਈਚਾਰਾ ਹੋਰ ਜਿਹੜੀ ਇੱਥੇ ਕੌਮ ਵਸਦੀ ਆ ਇਹ ਤੋਂ ਲੈਣ, ਨਹੀਂ ਤੇ ਇੱਦਾਂ ਰੋਟੀਆਂ ਖਾ ਕੇ ਇਹਨਾਂ ਨੇ ਇਸ ਸੰਸਾਰ ਤੋਂ ਕੂਚ ਕਰ ਜਾਣਾ, ਕੋਈ ਫਾਇਦਾ ਨਹੀਂ ਆਇਆ ਗਿਆ ਦਾ ਹੋਣਾ। ਗੁਰੂ ਕਿਰਪਾ ਕਰੇ ਧਰਮ ਦੇ ਖਾਤੇ ਲਈ ਆਪਣਾ ਕੁਛ ਨਾ ਕੁਛ ਯੋਗਦਾਨ ਪਾਓ। ਇੰਨੀਆਂ ਬੇਨਤੀਆਂ ਕਰਦਾ ਹੋਇਆ ਭੁੱਲਾਂ ਚੁੱਕਾਂ ਲਈ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।